ਮਸ਼ਹੂਰ ਟੀਵੀ ਐਕਟਰ rituraj singh ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਨਾਹਠ ਸਾਲ ਦੀ ਉਮਰ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਉਹਨਾਂ ਦੇ ਦੋਸਤ ਅਮਿਤ ਬਹਿਲ ਨੇ ਇੱਕ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੇ ਦੋਸਤ ਵੱਲੋਂ ਹੀ ਰਿਤੁਰਾਜ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਰਿਤੁਰਾਜ ਨੇ ਅਨੁਪਮਾ, ਯੇ ਰਿਸ਼ਤਾ ਕਿਆ ਕਹਿਲਾਤਾ ਹੈ, ਦੀਆ ਔਰ ਬਾਤੀ ਹਮ, ਹਿਟਲਰ ਦੀਦੀ, ਸੀ I D ਅਤੇ ਅਜਿਹੇ ਨੱਬੇ ਦੇ ਦਹਾਕੇ ਦੇ ਕਈ ਸੁਪਰਹਿੱਟ ਸੀਰੀਅਲਸ ਵਿੱਚ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਹੈ ਤੇ ਆਪਣੀ ਬਾਕਮਾਲ ਅਦਾਕਾਰੀ ਦੇ ਨਾਲ ਸਭ ਦਾ ਦਿਲ ਜਿੱਤਿਆ। ਉਹਨਾਂ ਵੱਲੋਂ ਸ਼ਾਹਰੁਖ ਖਾਨ ਦੇ ਨਾਲ ਡਰ ਅਤੇ ਬਾਜ਼ੀਗਰ ਦੇ ਵਿੱਚ ਵੀ ਕੰਮ ਕੀਤਾ ਗਿਆ। ਖਾਸ ਰਿਪੋਰਟ ਮੁਤਾਬਕ ਅਮਿਤ ਬਹਿਲ ਨੇ ਕਿਹਾ ਕਿ ਹਾਂ, ਹੋ ਸਕਦਾ ਹੈ ਕਿ ਉਹਨਾਂ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੋਵੇ। ਕੁਝ ਸਮਾਂ ਪਹਿਲਾਂ ਉਹ ਪਾਚਕ ਰੋਗ ਦੇ ਇਲਾਜ ਲਈ ਹਸਪਤਾਲ ਗਏ ਸਨ। ਉੱਥੋਂ ਪਰਤਣ ਤੋਂ ਬਾਅਦ ਉਹ ਘਰ ਹੀ ਸੀ ਅਤੇ ਦਿਲ ਦੀ ਸਮੱਸਿਆ ਕਾਰਨ ਉਸ ਦੀ ਮੌਤ ਹੋ ਗਈ ਹੈ। ਰਿਤੁਰਾਜ ਦੀ ਮੌਤ ਦੀ ਖਬਰ ਨਾਲ ਮਨੋਰੰਜਨ ਜਗਤ ਸੋਗ ਵਿੱਚ ਹੈ। ਰਿਤੂ ਨੇ ਆਸ਼ਿਕੀ, ਮੇਰੀ ਆਵਾਜ਼ ਹੀ ਪਹਿਚਾਨ ਹੈ, ਤੜਪ, ਬਦਰੀਨਾਥ ਕੀ ਦੁਲਹਨੀਆ, ਸਤਿਆਮੇਵ ਜਯਤੇ ਵਰਗੀਆਂ ਕਈ ਸੁਪਰਹਿੱਟ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਸੋਸ਼ਲ ਮੀਡੀਆ ਤੇ ਦਰਸ਼ਕ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਨ। rituraj singh ਦੀ ਅਦਾਕਾਰੀ ਨੇ ਹਰ ਇੱਕ ਦਾ ਦਿਲ ਜਿੱਤਿਆ ਅਤੇ ਅਜਿਹੇ ਦੇ ਵਿੱਚ ਉਹਨਾਂ ਦੀ ਮੌਤ ਕਰਕੇ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ ਉਹ ਸਦਮੇ ਦੇ ਵਿੱਚ ਨੇ, ਕਿਉਂਕਿ ਅੱਜ ਦੇ ਵਿੱਚ ਅਜਿਹੇ ਬਾਕਮਾਲ ਕਲਾਕਾਰ ਕਿਸੇ ਇੰਡਸਟਰੀ ਨੂੰ ਮਿਲਣਾ ਔਖਾ ਹੈ। ਰਿਤੁਰਾਜ ਦੀ ਮੌਤ ਕਰਕੇ ਹਰ ਇੱਕ ਦੀਆਂ ਅੱਖਾਂ ਇਸ ਵੇਲੇ ਨਮ ਹੈ। ਮਸ਼ਹੂਰ ਟੀਵੀ ਐਕਟਰ rituraj singh ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਨਾਹਠ ਸਾਲ ਦੀ ਉਮਰ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਉਹਨਾਂ ਦੇ ਦੋਸਤ ਅਮਿਤ ਬਹਿਲ ਨੇ ਇੱਕ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੇ ਦੋਸਤ ਵੱਲੋਂ ਹੀ ਰਿਤੁਰਾਜ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਰਿਤੁਰਾਜ ਨੇ ਅਨੁਪਮਾ, ਯੇ ਰਿਸ਼ਤਾ ਕਿਆ ਕਹਿਲਾਤਾ ਹੈ, ਦੀਆ ਔਰ ਬਾਤੀ ਹਮ, ਹਿਟਲਰ ਦੀਦੀ, ਸੀ I D ਅਤੇ ਅਜਿਹੇ ਨੱਬੇ ਦੇ ਦਹਾਕੇ ਦੇ ਕਈ ਸੁਪਰਹਿੱਟ ਸੀਰੀਅਲਸ ਵਿੱਚ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਹੈ ਤੇ ਆਪਣੀ ਬਾਕਮਾਲ ਅਦਾਕਾਰੀ ਦੇ ਨਾਲ ਸਭ ਦਾ ਦਿਲ ਜਿੱਤਿਆ। ਉਹਨਾਂ ਵੱਲੋਂ ਸ਼ਾਹਰੁਖ ਖਾਨ ਦੇ ਨਾਲ ਡਰ ਅਤੇ ਬਾਜ਼ੀਗਰ ਦੇ ਵਿੱਚ ਵੀ ਕੰਮ ਕੀਤਾ ਗਿਆ। ਖਾਸ ਰਿਪੋਰਟ ਮੁਤਾਬਕ ਅਮਿਤ ਬਹਿਲ ਨੇ ਕਿਹਾ ਕਿ ਹਾਂ, ਹੋ ਸਕਦਾ ਹੈ ਕਿ ਉਹਨਾਂ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੋਵੇ। ਕੁਝ ਸਮਾਂ ਪਹਿਲਾਂ ਉਹ ਪਾਚਕ ਰੋਗ ਦੇ ਇਲਾਜ ਲਈ ਹਸਪਤਾਲ ਗਏ ਸਨ। ਉੱਥੋਂ ਪਰਤਣ ਤੋਂ ਬਾਅਦ ਉਹ ਘਰ ਹੀ ਸੀ ਅਤੇ ਦਿਲ ਦੀ ਸਮੱਸਿਆ ਕਾਰਨ ਉਸ ਦੀ ਮੌਤ ਹੋ ਗਈ ਹੈ। ਰਿਤੁਰਾਜ ਦੀ ਮੌਤ ਦੀ ਖਬਰ ਨਾਲ ਮਨੋਰੰਜਨ ਜਗਤ ਸੋਗ ਵਿੱਚ ਹੈ। ਰਿਤੂ ਨੇ ਆਸ਼ਿਕੀ, ਮੇਰੀ ਆਵਾਜ਼ ਹੀ ਪਹਿਚਾਨ ਹੈ, ਤੜਪ, ਬਦਰੀਨਾਥ ਕੀ ਦੁਲਹਨੀਆ, ਸਤਿਆਮੇਵ ਜਯਤੇ ਵਰਗੀਆਂ ਕਈ ਸੁਪਰਹਿੱਟ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਸੋਸ਼ਲ ਮੀਡੀਆ ਤੇ ਦਰਸ਼ਕ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਨ। rituraj singh ਦੀ ਅਦਾਕਾਰੀ ਨੇ ਹਰ ਇੱਕ ਦਾ ਦਿਲ ਜਿੱਤਿਆ ਅਤੇ ਅਜਿਹੇ ਦੇ ਵਿੱਚ ਉਹਨਾਂ ਦੀ ਮੌਤ ਕਰਕੇ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ ਉਹ ਸਦਮੇ ਦੇ ਵਿੱਚ ਨੇ, ਕਿਉਂਕਿ ਅੱਜ ਦੇ ਵਿੱਚ ਅਜਿਹੇ ਬਾਕਮਾਲ ਕਲਾਕਾਰ ਕਿਸੇ ਇੰਡਸਟਰੀ ਨੂੰ ਮਿਲਣਾ ਔਖਾ ਹੈ। ਰਿਤੂਰਾਜ ਦੀ ਮੌਤ ਕਰਕੇ ਹਰ ਇੱਕ ਦੀਆਂ ਅੱਖਾਂ ਇਸ ਵੇਲੇ ਨਮ ਹੈ।